ਉਹ ਜਿੰਦ ਮਾਹੀ ਜੇ ਚੱਲਿਓ, ਉਹ ਜਿੰਦ ਮਾਹੀ ਜੇ ਚੱਲਿਓ, ਪਟਿਆਲੇ ਉਥੋਂ ਲਿਆਵੀਂ ਓਏ, ਓਏ ਉਥੋਂ ਲਿਆਵੀਂ ਰੇਸ਼ਮੀ ਨਾਲੇ ਅੱਧੇ ਚਿੱਟੇ ਓਏ, ਓਏ ਅੱਧੇ ਚਿੱਟੇ।
Punjabi ਗਾਇਕਾ Kaur B ਆਪਣੇ ਗੀਤਾਂ ਦੇ ਨਾਲ-ਨਾਲ ਖੂਬਸੂਰਤੀ ਦੇ ਚਲਦੇ ਵੀ ਸੋਸ਼ਲ ਮੀਡੀਆ ਤੇ ਛਾਏ ਰਹਿੰਦੇ ਨੇ। ਗਾਇਕਾ ਨੇ ਆਪਣੇ ਹਰ ਅੰਦਾਜ਼ ਦੇ ਨਾਲ ਪ੍ਰਸ਼ੰਸਕਾਂ ਨੂੰ ਦੀਵਾਨਾ ਬਣਾਇਆ ਹੈ। ਜ਼ਿਆਦਾਤਰ Kaur B Punjabi ਸੂਟਾਂ ਦੇ ਵਿੱਚ ਕਹਿਰ ਮਚਾਉਂਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਦੇ ਵੱਲੋਂ ਅਕਸਰ ਹੀ ਲਾਈਵ ਸ਼ੋਅ ਦੀਆਂ ਵੀਡੀਓਜ਼ ਸ਼ੇਅਰ ਕੀਤੀਆਂ ਜਾਂਦੀਆਂ ਨੇ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਸਨ। ਇਸ ਦੌਰਾਨ ਜਦੋਂ ਗੀਤ ਗਾ ਰਹੇ ਹੁੰਦੇ ਨੇ ਤਾਂ ਇੱਕ ਬਜ਼ੁਰਗ ਉਹਨਾਂ ਦੇ ਸਟੇਜ ਤੇ ਆਉਂਦੇ ਨੇ, ਉਹਨਾਂ ਦੇ ਗੀਤਾਂ ਤੇ ਨੱਚਣ ਲੱਗ ਜਾਂਦੇ ਨੇ। ਉਹਨਾਂ ਦੀ ਇਸ ਵੀਡੀਓ ਨੂੰ ਪ੍ਰਸ਼ੰਸਕਾਂ ਦੇ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਇਹ ਵੀਡੀਓ।
ਉਹ ਜਿੰਦ ਮਾਹੀ ਜੇ ਚੱਲਿਓ, ਉਹ ਜਿੰਦ ਮਾਹੀ ਜੇ ਚੱਲਿਓ, ਪਟਿਆਲੇ ਉਥੋਂ ਲਿਆਵੀਂ ਓਏ, ਓਏ ਉਥੋਂ ਲਿਆਵੀਂ ਰੇਸ਼ਮੀ ਨਾਲੇ ਅੱਧੇ ਚਿੱਟੇ ਓਏ, ਓਏ ਅੱਧੇ ਚਿੱਟੇ ਤੇ ਅੱਧੇ ਕਾਲੇ। ਕੀ ਕਹਿਣਗੇ ਬਈ, ਓਏ ਕੀ ਕਹਿਣਗੇ ਦੁਨੀਆ ਵਾਲੇ, ਇੱਕ ਪਲ ਬਹਿ ਜਾਣਾ, ਓਏ ਇੱਕ ਪਲ ਬਹਿ ਜਾਣਾ ਮੇਰੇ ਕੋਲ ਤੇਰੇ ਮਿੱਠੜੇ ਓਏ, ਹੋ ਤੇਰੇ ਮਿੱਠੜੇ ਨੀ ਲੱਗਦੇ ਬੋਲ। ਹਲੂਲਾ ਛੱਡਦਾ ਸ਼ਰੇ ਬਾਜ਼ਾਰ ਜੋ ਚਾਵੇ ਇਸ਼ਕ ਨਚਾ ਛੱਡਦਾ, ਏ ਕੱਖ ਨਾ ਛੱਡੇ। ਏ ਕੱਖ ਨਾ ਛੱਡੇ ਵੇਖ ਵਗਾਵਾਂ ਇਸ਼ਕ ਦੀਆਂ, ਔਖੇ ਪੈਂਡੇ ਲੰਮੀਆਂ ਰਾਵਾਂ ਇਸ਼ਕ ਦੀਆਂ। ਅੱਲਾਹੂ। ਉਹ ਜਿੰਦ ਮਾਹੀ ਜੇ ਚੱਲਿਓ, ਉਹ ਜਿੰਦ ਮਾਹੀ ਜੇ ਚੱਲਿਓ, ਪਟਿਆਲੇ ਉਥੋਂ ਲਿਆਵੀਂ ਓਏ, ਓਏ ਉਥੋਂ ਲਿਆਵੀਂ ਰੇਸ਼ਮੀ ਨਾਲੇ ਅੱਧੇ ਚਿੱਟੇ ਓਏ, ਓਏ ਅੱਧੇ ਚਿੱਟੇ।
Punjabi ਗਾਇਕਾ Kaur B ਆਪਣੇ ਗੀਤਾਂ ਦੇ ਨਾਲ-ਨਾਲ ਖੂਬਸੂਰਤੀ ਦੇ ਚਲਦੇ ਵੀ ਸੋਸ਼ਲ ਮੀਡੀਆ ਤੇ ਛਾਏ ਰਹਿੰਦੇ ਨੇ। ਗਾਇਕਾ ਨੇ ਆਪਣੇ ਹਰ ਅੰਦਾਜ਼ ਦੇ ਨਾਲ ਪ੍ਰਸ਼ੰਸਕਾਂ ਨੂੰ ਦੀਵਾਨਾ ਬਣਾਇਆ ਹੈ। ਜ਼ਿਆਦਾਤਰ Kaur B Punjabi ਸੂਟਾਂ ਦੇ ਵਿੱਚ ਕਹਿਰ ਮਚਾਉਂਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਦੇ ਵੱਲੋਂ ਅਕਸਰ ਹੀ ਲਾਈਵ ਸ਼ੋਅ ਦੀਆਂ ਵੀਡੀਓਜ਼ ਸ਼ੇਅਰ ਕੀਤੀਆਂ ਜਾਂਦੀਆਂ ਨੇ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਸਨ। ਇਸ ਦੌਰਾਨ ਜਦੋਂ ਗੀਤ ਗਾ ਰਹੇ ਹੁੰਦੇ ਨੇ ਤਾਂ ਇੱਕ ਬਜ਼ੁਰਗ ਉਹਨਾਂ ਦੇ ਸਟੇਜ ਤੇ ਆਉਂਦੇ ਨੇ, ਉਹਨਾਂ ਦੇ ਗੀਤਾਂ ਤੇ ਨੱਚਣ ਲੱਗ ਜਾਂਦੇ ਨੇ। ਉਹਨਾਂ ਦੀ ਇਸ ਵੀਡੀਓ ਨੂੰ ਪ੍ਰਸ਼ੰਸਕਾਂ ਦੇ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਇਹ ਵੀਡੀਓ।
ਉਹ ਜਿੰਦ ਮਾਹੀ ਜੇ ਚੱਲਿਓ, ਉਹ ਜਿੰਦ ਮਾਹੀ ਜੇ ਚੱਲਿਓ, ਪਟਿਆਲੇ ਉਥੋਂ ਲਿਆਵੀਂ ਓਏ, ਓਏ।
ਉਥੋਂ ਲਿਆਵੀਂ ਰੇਸ਼ਮੀ ਨਾਲੇ ਅੱਧੇ ਚਿੱਟੇ ਓਏ, ਓਏ ਅੱਧੇ ਚਿੱਟੇ ਤੇ ਅੱਧੇ ਕਾਲੇ। ਕੀ ਕਹਿਣਗੇ ਬਈ, ਓਏ ਕੀ ਕਹਿਣਗੇ ਦੁਨੀਆ ਵਾਲੇ? ਇੱਕ ਪਲ ਬਹਿ ਜਾਣਾ, ਓਏ ਇੱਕ ਪਲ ਬਹਿ ਜਾਣਾ ਮੇਰੇ ਕੋਲ ਤੇਰੇ ਮਿੱਠੜੇ ਓਏ, ਹੋ ਤੇਰੇ ਮਿੱਠੜੇ ਨੀ ਲੱਗਦੇ ਬੋਲ। ਹਰੂਲਾ ਛੱਡਦਾ ਸ਼ਰੇ ਬਾਜ਼ਾਰ ਜੋ ਚਾਵੇ ਇਸ਼ਕ ਨਚਾ ਛੱਡਦਾ, ਏ ਕੱਖ ਨਾ ਛੱਡੇ। ਏ ਕੱਖ ਨਾ ਛੱਡੇ ਵੇਖ ਵਗਾਵਾਂ ਇਸ਼ਕ ਦੀਆਂ, ਔਖੇ ਪੈਂਡੇ ਲੰਮੀਆਂ ਰਾਵਾਂ ਇਸ਼ਕ ਦੀਆਂ। ਅੱਲਾਹੂ। ਉਹ ਜਿੰਦ ਮਾਹੀ ਜੇ ਚੱਲਿਓ, ਉਹ ਜਿੰਦ ਮਾਹੀ ਜੇ ਚੱਲਿਓ ਪਟਿਆਲੇ ਉਥੋਂ ਲਿਆਵੀਂ ਓਏ, ਓਏ ਉਥੋਂ ਲਿਆਵੀਂ ਰੇਸ਼ਮੀ ਨਾਲੇ ਅੱਧੇ ਚਿੱਟੇ ਓਏ, ਓਏ ਅੱਧੇ ਚਿੱਟੇ।
Punjabi ਗਾਇਕਾ Kaur B ਆਪਣੇ ਗੀਤਾਂ ਦੇ ਨਾਲ-ਨਾਲ ਖੂਬਸੂਰਤੀ ਦੇ ਚਲਦੇ ਵੀ ਸੋਸ਼ਲ ਮੀਡੀਆ ਤੇ ਛਾਏ ਰਹਿੰਦੇ ਨੇ। ਗਾਇਕਾ ਨੇ ਆਪਣੇ ਹਰ ਅੰਦਾਜ਼ ਦੇ ਨਾਲ ਪ੍ਰਸ਼ੰਸਕਾਂ ਨੂੰ ਦੀਵਾਨਾ ਬਣਾਇਆ ਹੈ। ਜ਼ਿਆਦਾਤਰ Kaur B Punjabi ਸੂਟਾਂ ਦੇ ਵਿੱਚ ਕਹਿਰ ਮਚਾਉਂਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਦੇ ਵੱਲੋਂ ਅਕਸਰ ਹੀ ਲਾਈਵ ਸ਼ੋਅ ਦੀਆਂ ਵੀਡੀਓਜ਼ ਸ਼ੇਅਰ ਕੀਤੀਆਂ ਜਾਂਦੀਆਂ ਨੇ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਸਨ। ਇਸ ਦੌਰਾਨ ਜਦੋਂ ਗੀਤ ਗਾ ਰਹੇ ਹੁੰਦੇ ਨੇ ਤਾਂ ਇੱਕ ਬਜ਼ੁਰਗ ਉਹਨਾਂ ਦੇ ਸਟੇਜ ਤੇ ਆਉਂਦੇ ਨੇ, ਉਹਨਾਂ ਦੇ ਗੀਤਾਂ ਤੇ ਨੱਚਣ ਲੱਗ ਜਾਂਦੇ ਨੇ। ਉਹਨਾਂ ਦੀ ਇਸ ਵੀਡੀਓ ਨੂੰ ਪ੍ਰਸ਼ੰਸਕਾਂ ਦੇ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਇਹ ਵੀਡੀਓ।
ਉਹ ਜਿੰਦ ਮਾਹੀ ਜੇ ਚੱਲਿਓ, ਉਹ ਜਿੰਦ ਮਾਹੀ ਜੇ ਚੱਲਿਓ ਪਟਿਆਲੇ ਉਥੋਂ ਲਿਆਵੀਂ ਓਏ, ਓਏ ਉਥੋਂ ਲਿਆਵੀਂ ਰੇਸ਼ਮੀ ਨਾਲੇ ਅੱਧੇ ਚਿੱਟੇ ਓਏ, ਓਏ ਅੱਧੇ ਚਿੱਟੇ ਤੇ ਅੱਧੇ ਕਾਲੇ। ਕੀ ਕਹਿਣਗੇ ਬਈ, ਓਏ ਕੀ ਕਹਿਣਗੇ ਦੁਨੀਆ ਵਾਲੇ? ਇੱਕ ਪਲ ਬਹਿ ਜਾਣਾ, ਓਏ ਇੱਕ ਪਲ ਬਹਿ ਜਾਣਾ ਮੇਰੇ ਕੋਲ ਤੇਰੇ ਮਿੱਠੜੇ ਓਏ, ਹੋ ਤੇਰੇ ਮਿੱਠੜੇ ਨੀ ਲੱਗਦੇ ਬੋਲ। ਹਰੂਲਾ ਛੱਡਦਾ ਸ਼ਰੇ ਬਾਜ਼ਾਰ ਜੋ ਚਾਵੇ ਇਸ਼ਕ ਨਚਾ ਛੱਡਦਾ, ਏ ਕੱਖ ਨਾ ਛੱਡੇ। ਏ ਕੱਖ ਨਾ ਛੱਡੇ ਵੇਖ ਵਗਾਵਾਂ ਇਸ਼ਕ ਦੀਆਂ, ਔਖੇ ਪੈਂਡੇ ਲੰਮੀਆਂ।
ਰਾਵਾਂ ਇਸ਼ਕ ਦੀਆਂ। ਅੱਲਾਹੂ। ਉਹ ਜਿੰਦ ਮਾਹੀ ਜੇ ਚੱਲਿਓ, ਉਹ ਜਿੰਦ ਮਾਹੀ ਜੇ ਚੱਲਿਓ, ਪਟਿਆਲੇ ਉਥੋਂ ਲਿਆਵੀਂ ਓਏ, ਓਏ ਉਥੋਂ ਲਿਆਵੀਂ ਰੇਸ਼ਮੀ ਨਾਲੇ ਅੱਧੇ ਚਿੱਟੇ ਓਏ, ਓਏ ਅੱਧੇ ਚਿੱਟੇ।
Punjabi ਗਾਇਕਾ Kaur B ਆਪਣੇ ਗੀਤਾਂ ਦੇ ਨਾਲ-ਨਾਲ ਖੂਬਸੂਰਤੀ ਦੇ ਚਲਦੇ ਵੀ ਸੋਸ਼ਲ ਮੀਡੀਆ ਤੇ ਛਾਏ ਰਹਿੰਦੇ ਨੇ। ਗਾਇਕਾ ਨੇ ਆਪਣੇ ਹਰ ਅੰਦਾਜ਼ ਦੇ ਨਾਲ ਪ੍ਰਸ਼ੰਸਕਾਂ ਨੂੰ ਦੀਵਾਨਾ ਬਣਾਇਆ ਹੈ। ਜ਼ਿਆਦਾਤਰ Kaur B Punjabi ਸੂਟਾਂ ਦੇ ਵਿੱਚ ਕਹਿਰ ਮਚਾਉਂਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਦੇ ਵੱਲੋਂ ਅਕਸਰ ਹੀ ਲਾਈਵ ਸ਼ੋਅ ਦੀਆਂ ਵੀਡੀਓਜ਼ ਸ਼ੇਅਰ ਕੀਤੀਆਂ ਜਾਂਦੀਆਂ ਨੇ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਸਨ। ਇਸ ਦੌਰਾਨ ਜਦੋਂ ਗੀਤ ਗਾ ਰਹੇ ਹੁੰਦੇ ਨੇ ਤਾਂ ਇੱਕ ਬਜ਼ੁਰਗ ਉਹਨਾਂ ਦੇ ਸਟੇਜ ਤੇ ਆਉਂਦੇ ਨੇ, ਉਹਨਾਂ ਦੇ ਗੀਤਾਂ ਤੇ ਨੱਚਣ ਲੱਗ ਜਾਂਦੇ ਨੇ। ਉਹਨਾਂ ਦੀ ਇਸ ਵੀਡੀਓ ਨੂੰ ਪ੍ਰਸ਼ੰਸਕਾਂ ਦੇ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਇਹ ਵੀਡੀਓ।
ਉਹ ਜਿੰਦ ਮਾਹੀ ਜੇ ਚੱਲਿਓ, ਉਹ ਜਿੰਦ ਮਾਹੀ ਜੇ ਚੱਲਿਓ, ਪਟਿਆਲੇ ਉਥੋਂ ਲਿਆਵੀਂ ਓਏ, ਓਏ ਉਥੋਂ ਲਿਆਵੀਂ ਰੇਸ਼ਮੀ ਨਾਲੇ ਅੱਧੇ ਚਿੱਟੇ ਓਏ, ਓਏ ਅੱਧੇ ਚਿੱਟੇ ਤੇ ਅੱਧੇ ਕਾਲੇ। ਕੀ ਕਹਿਣਗੇ ਬਈ, ਓਏ ਕੀ ਕਹਿਣਗੇ ਦੁਨੀਆ ਵਾਲੇ, ਇੱਕ ਪਲ ਬਹਿ ਜਾਣਾ, ਓਏ ਇੱਕ ਪਲ ਬਹਿ ਜਾਣਾ ਮੇਰੇ ਕੋਲ ਤੇਰੇ ਮਿੱਠੜੇ ਓਏ, ਹੋ ਤੇਰੇ ਮਿੱਠੜੇ ਨੀ ਲੱਗਦੇ ਬੋਲ। ਹਰੂਲਾ ਛੱਡਦਾ ਸ਼ਰੇ ਬਾਜ਼ਾਰ ਜੋ ਚਾਵੇ ਇਸ਼ਕ ਨਚਾ ਛੱਡਦਾ, ਏ ਕੱਖ ਨਾ ਛੱਡੇ। ਏ ਕੱਖ ਨਾ ਛੱਡੇ ਵੇਖ ਵਗਾਵਾਂ ਇਸ਼ਕ ਦੀਆਂ, ਔਖੇ ਪੈਂਡੇ ਲੰਮੀਆਂ ਰਾਵਾਂ ਇਸ਼ਕ ਦੀਆਂ। ਅੱਲਾਹੂ। ਉਹ ਜਿੰਦ ਮਾਹੀ ਜੇ ਚੱਲਿਓ, ਉਹ ਜਿੰਦ ਮਾਹੀ ਜੇ ਚੱਲਿਓ, ਪਟਿਆਲੇ ਉਥੋਂ ਲਿਆਵੀਂ ਓਏ, ਓਏ ਉਥੋਂ ਲਿਆਵੀਂ ਰੇਸ਼ਮੀ ਨਾਲੇ ਅੱਧੇ ਚਿੱਟੇ ਓਏ, ਓਏ ਅੱਧੇ ਚਿੱਟੇ।
Punjabi ਗਾਇਕਾ Kaur B ਆਪਣੇ ਗੀਤਾਂ ਦੇ ਨਾਲ-ਨਾਲ ਖੂਬਸੂਰਤੀ ਦੇ ਚਲਦੇ ਵੀ ਸੋਸ਼ਲ ਮੀਡੀਆ ਤੇ ਛਾਏ ਰਹਿੰਦੇ ਨੇ। ਗਾਇਕਾ ਨੇ ਆਪਣੇ ਹਰ ਅੰਦਾਜ਼ ਦੇ ਨਾਲ ਪ੍ਰਸ਼ੰਸਕਾਂ ਨੂੰ ਦੀਵਾਨਾ ਬਣਾਇਆ ਹੈ। ਜ਼ਿਆਦਾਤਰ Kaur B Punjabi ਸੂਟਾਂ ਦੇ ਵਿੱਚ ਕਹਿਰ ਮਚਾਉਂਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਦੇ ਵੱਲੋਂ ਅਕਸਰ ਹੀ ਲਾਈਵ ਸ਼ੋਅ ਦੀਆਂ ਵੀਡੀਓਜ਼ ਸ਼ੇਅਰ ਕੀਤੀਆਂ ਜਾਂਦੀਆਂ ਨੇ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਸਨ। ਇਸ ਦੌਰਾਨ ਜਦੋਂ ਗੀਤ ਗਾ ਰਹੇ ਹੁੰਦੇ ਨੇ ਤਾਂ ਇੱਕ ਬਜ਼ੁਰਗ ਉਹਨਾਂ ਦੇ ਸਟੇਜ ਤੇ ਆਉਂਦੇ ਨੇ, ਉਹਨਾਂ ਦੇ ਗੀਤਾਂ ਤੇ ਨੱਚਣ ਲੱਗ ਜਾਂਦੇ ਨੇ। ਉਹਨਾਂ ਦੀ ਇਸ ਵੀਡੀਓ ਨੂੰ ਪ੍ਰਸ਼ੰਸਕਾਂ ਦੇ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਇਹ ਵੀਡੀਓ।
ਉਹ ਜਿੰਦ ਮਾਹੀ ਜੇ ਚੱਲਿਓ, ਉਹ ਜਿੰਦ ਮਾਹੀ ਜੇ ਟੱਲਿਓ ਪਟਿਆਲੇ ਉਥੋਂ ਲਿਆਵੀਂ ਓਏ, ਓਏ ਉਥੋਂ ਲਿਆਵੀਂ ਰੇਸ਼ਮੀ ਨਾਲੇ ਅੱਧੇ ਚਿੱਟੇ ਓਏ, ਓਏ ਅੱਧੇ ਚਿੱਟੇ ਤੇ ਅੱਧੇ ਕਾਲੇ। ਕੀ ਕਹਿਣਗੇ ਬਈ, ਓਏ ਕੀ ਕਹਿਣਗੇ ਦੁਨੀਆ ਵਾਲੇ? ਇੱਕ ਪਲ ਬਹਿ ਜਾਣਾ, ਓਏ ਇੱਕ ਪਲ ਬਹਿ ਜਾਣਾ ਮੇਰੇ ਕੋਲ ਤੇਰੇ ਮਿੱਠੜੇ ਨੀ ਓਏ, ਓ ਤੇਰੇ ਮਿੱਠੜੇ ਨੀ ਲੱਗਦੇ ਬੋਲ। ਰੂਲਾ ਛੱਡਦਾ ਸ਼ਰੇ ਬਾਜ਼ਾਰ ਜੋ ਚਾਵੇ ਇਸ਼ਕ ਨਚਾ ਛੱਡਦਾ, ਏ ਕੱਖ ਨਾ ਛੱਡੇ। ਏ ਕੱਖ ਨਾ ਛੱਡੇ ਵੇਖ ਵਗਾਵਾਂ ਇਸ਼ਕ ਦੀਆਂ, ਔਖੇ ਪੈਂਡੇ ਲੰਮੀਆਂ ਰਾਵਾਂ ਇਸ਼ਕ ਦੀਆਂ। ਅੱਲਾਹੂ।